ਬੀਤੀ ਇੱਕ ਮਾਰਚ ਨੂੰ ਦਿਨ ਦਿਹਾੜੇ ਗੁਰਪ੍ਰੀਤ ਸਿੰਘ ਉਰਫ ਗੋਪੀ, ਜੋ ਆਮ ਆਦਮੀ ਪਾਰਟੀ ਦਾ ਵਲੰਟੀਅਰ ਸੀ, ਦੀ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਮਾਰਦੇ ਹੋਏ ਰੇਲਵੇ ਫਾਟਕ ਨਜ਼ਦੀਕ ਹੱਤਿਆ ਕਰ ਦਿੱਤੀ ਗਈ ਸੀ। ਇਸ ਮਾਮਲੇ ਵਿੱਚ ਥਾਣਾ ਸ਼੍ਰੀ ਗੋਇੰਦਵਾਲ ਸਾਹਿਬ ਦੀ ਪੁਲਿਸ ਨੇ ਮ੍ਰਿਤਕ ਦੀ ਮਾਤਾ ਦੇ ਬਿਆਨਾਂ ਹੇਠ ਜੇਲ੍ਹ ਵਿੱਚ ਬੰਦ ਜੱਗੂ ਅਤੇ ਚਾਰ ਹੋਰ ਵਿਅਕਤੀਆਂ ਖਿਲਾਫ ਮਾਮਲਾ ਦਰਜ ਕਰ ਜਾਂਚ ਸ਼ੁਰੂ ਕਰ ਦਿੱਤੀ ਸੀ। ਇਸ ਦੌਰਾਨ ਪੁਲਿਸ ਨੂੰ ਹੁਣ ਇਸ ਮਾਮਲੇ ਵਿੱਚ ਸਫਲਤਾ ਪ੍ਰਾਪਤ ਹੋਈ ਹੈ, ਜਦੋਂ ਪੁਲਿਸ ਨੇ ਇੱਕ ਅਰਸ਼ਦੀਪ ਸਿੰਘ ਨਾਮਕ ਵਿਅਕਤੀ, ਜੋ ਸੁਰ ਸਿੰਘ ਦਾ ਰਹਿਣ ਵਾਲਾ ਹੈ, ਨੂੰ ਗ੍ਰਿਫਤਾਰ ਕਰਦੇ ਹੋਏ ਇਸ ਮਾਮਲੇ ਦਾ ਖੁਲਾਸਾ ਕੀਤਾ ਹੈ। ਐਸਐਸਪੀ ਵੱਲੋਂ ਦਿੱਤੇ ਗਏ ਜਾਣਕਾਰੀ ਅਨੁਸਾਰ ਦੱਸਿਆ ਗਿਆ ਹੈ ਕਿ ਅਰਸ਼ਦੀਪ ਸਿੰਘ, ਜੋ ਵਿਕਰਮਜੀਤ ਸਿੰਘ ਉਰਫ ਵਿੱਕੀ ਨਿਵਾਸੀ ਸੁਰ ਸਿੰਘ ਅਤੇ ਦੋ ਹੋਰ ਸਾਥੀਆਂ ਸਮੇਤ ਉਸ ਵਾਰਦਾਤ ਨੂੰ ਅੰਜਾਮ ਦੇਣ ਲਈ ਨਾਲ ਗਿਆ ਸੀ। ਉਸ ਵੇਲੇ ਅਰਸ਼ਦੀਪ ਸਿੰਘ ਆਪਣੀ ਸਵਿਫਟ ਕਾਰ ਵਿੱਚ ਡਰਾਈਵਿੰਗ ਕਰ ਰਿਹਾ ਸੀ, ਜਦੋਂ ਉਸ ਨੂੰ ਗੋਲੀਆਂ ਮਾਰੀਆਂ ਗਈਆਂ। ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਅਰਸ਼ਦੀਪ ਸਿੰਘ ਆਪਣੇ ਵਾਪਸੀ ਦੌਰਾਨ ਨਿਕਲ ਪਿਆ ਔਰ ਇਸ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਵਿਕਰਮਜੀਤ ਸਿੰਘ ਉਰਫ ਵਿੱਕੀ, ਜੋ ਜੇਲ੍ਹ ਵਿੱਚ ਬੰਦ ਜੱਗੂ ਨਾਲ ਸੰਬੰਧ ਬਣਾਏ ਹੋਣ ਦੀ ਸੰਭਾਵਨਾ ਹੈ, ਨਾਲ ਦੀਪੂ ਅਤੇ ਆਸ਼ੂ ਮੌਕੇ ਤੋਂ ਫਰਾਰ ਹੋ ਗਏ। ਪੁਲਿਸ ਵੱਲੋਂ ਅਰਸ਼ਦੀਪ ਸਿੰਘ ਨੂੰ ਗ੍ਰਿਫਤਾਰ ਕਰਦੇ ਹੋਏ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਹੁਣ ਪੁਲਿਸ ਇਸ ਮਾਮਲੇ ਦਾ ਉਦੋਂ ਪੂਰਾ ਖੁਲਾਸਾ ਖੋਲੇਗੀ, ਜਦੋਂ ਵਿਕਰਮਜੀਤ ਸਿੰਘ ਉਰਫ ਵਿੱਕੀ ਨੂੰ ਗ੍ਰਿਫਤਾਰ ਕੀਤਾ ਜਾਵੇਗਾ, ਜਿਸ ਦੇ ਖਿਲਾਫ ਗਿਆਰਾਂ ਵੱਖ-ਵੱਖ ਅਪਰਾਧਕ ਮਾਮਲੇ ਦਰਜ ਹਨ। ਰਮਨ ਚਾਵਲਾ, ਜਗਬਾਣੀ ਟੀਵੀ, tarn taran.
Goindwal Sahib ਫਾਟਕਾਂ ਦੇ ਉੱਤੇ ਇੱਕ ਤਰੀਕ ਨੂੰ ਗੁਰਪ੍ਰੀਤ ਸਿੰਘ ਏਲੀਅਸ ਗੁਰ ਗੋਪੀ, ਜਿਹੜਾ ਆਪ ਵਰਕਰ ਸੀਗਾ, ਉਹਦਾ ਮਰਡਰ ਹੋਇਆ ਸੀਗਾ ਔਰ ਉਹ ਟੋਟਲੀ ਬਲਾਈਂਡ ਮਰਡਰ ਸੀ। ਪਰ ਅੱਜ ਪੰਦਰਾਂ ਵੀਹ ਦਿਨ ਦੀ ਜਿਹੜੀ ਅਣਥੱਕ ਮਿਹਨਤ ਸੀਆਈਏ ਸਟਾਫ ਦੀ ਤੇ ਤਿੰਨ ਜ਼ਿਲ੍ਹਿਆਂ ਦੇ ਵਿੱਚ ਹਜ਼ਾਰ ਤੋਂ ਉੱਤੇ ਕੈਮਰਿਆਂ ਦੀ ਫੁਟੇਜ ਫੋਲਣ ਤੋਂ ਬਾਅਦ ਇਹ ਪਿਨ ਪੁਆਇੰਟ ਕਰ ਲਏ ਸੀਗੇ ਕਿ ਕਿਹੜੇ ਅਕਿਊਜ਼ਡ ਹੈਗੇ ਆ, ਜਿਨ੍ਹਾਂ ਚੋਂ ਇੱਕ ਨੂੰ ਅੱਜ ਗ੍ਰਿਫਤਾਰ ਕਰਨ ਚ ਕਾਮਯਾਬ ਹੋਏ ਆ, ਅਰਸ਼ਦੀਪ ਸਿੰਘ ਏਲੀਅਸ ਅਰਸ਼, ਜਿਹਦੇ ਤੇ ਤਿੰਨ ਸੌ ਉਨਾਸੀ ਬੀ ਦਾ ਖੋਹ ਦਾ ਇੱਕ ਪਰਚਾ ਪਹਿਲੇ ਹੈਗਾ। ਇਹਦੇ ਨਾਲ ਮੇਨ ਜਿਹੜਾ ਹੋਰ ਦੋਸ਼ੀ ਹੈਗਾ, ਉਹ ਵਿਕਰਮ ਅਹ, ਸਿੰਘ ਏਲੀਅਸ ਵਿੱਕੀ ਹੈ, ਜਿਹਦੇ ਖਿਲਾਫ ਗਿਆਰਾਂ ਪਰਚੇ ਦਰਜ ਹੈ ਔਰ ਵੱਖ-ਵੱਖ ਜੇਲ੍ਹਾਂ 'ਚੋਂ ਜੇ- ਅਹ, ਸਜ਼ਾ ਕੱਟ ਚੁੱਕਿਆ, ਉਹ ਬਾਹਰ ਹੈ। ਔਰ ਦੋਨੋਂ ਜਿਹੜੇ ਵੈਪਨ ਹੈਗੇ ਆ ਕ੍ਰਾਈਮ 'ਚ ਯੂਜ਼ ਹੋਏ, ਉਹ ਵਿੱਕੀ ਕੋਲ ਹੈ ਔਰ ਜਿਹੜੀ ਸਵਿਫਟ ਗੱਡੀ ਵੀ ਯੂਜ਼ ਹੋਈ ਸੀ, ਉਹ ਵੀ ਉਹਦੇ ਵਿੱਕੀ ਕੋਲ ਹੈ। ਔਰ ਜਿਸ ਗੱਡੀ ਤੇ ਇਹ ਅ, ਜਿਹੜਾ ਅਰਸ਼ਦੀਪ ਹੈਗਾ, ਇਹ ਸੁਰ ਸਿੰਘ ਪਿੰਡ ਤੋਂ ਬਿਲੋਂਗ ਕਰਦਾ ਔਰ ਵਿੱਕੀ ਵੀ ਜਿਹੜਾ ਸੁਰ ਸਿੰਘ ਅ, ਪਿੰਡ ਤੋਂ ਬਿਲੋਂਗ ਕਰਦਾ। ਵਿੱਕੀ ਦੀ ਪਹਿਲੇ ਜਿਹੜੀ ਯਾਰੀ ਦੋਸਤੀ ਸੀ, ਇਹਦੇ ਭਰਾ ਨਾਲ ਸੀਗੀ, ਫਿਰ ਇਹਦੇ ਨਾਲ ਪੈ ਗਈ ਔਰ ਇਹ ਦੋਨੋਂ ਤਕਰੀਬਨ ਇਕੱਠੇ ਹੀ ਹੁੰਦੇ ਸੀਗੇ। ਤੇ ਇਹ ਸਵੇਰੇ ਆਪਣੀ ਆਲਟੋ ਗੱਡੀ ਦੇ ਉੱਤੇ ਉੱਥੇ ਜਾਂਦਾ amritsar ਔਰ ਉੱਥੋਂ ਇਹ ਇਕੱਠੇ ਨਿਕਲਦੇ ਆ। ਦੋ ਮੁੰਡੇ ਜਿਹੜੇ ਵਿੱਕੀ ਨੇ ਹੋਰ ਬੁਲਾਏ ਸੀ, ਉਹ ਫਿਰੋਜ਼ਪੁਰ ਨੂੰ ਬਿਲੋਂਗ ਕਰਦੇ ਆ, ਜਿਹਦੇ ਚ ਜਿਨ੍ਹਾਂ ਦੇ ਛੋਟੇ ਨਾਂ ਇਹਨੂੰ ਪਤਾ ਹੈ, ਇੱਕ ਦਾ ਨਾਂ ਦੀਪੂ ਹੈ, ਇੱਕ ਦਾ ਨਾਂ ਮਾਸ਼ੂ ਹੈ। ਤੇ ਉਹ ਜਦੋਂ ਵਿੱਕੀ ਫੜਿਆ ਜਾਏਗਾ ਤਾਂ ਅੱਗੇ ਡਿਟੇਲ ਮਿਲ ਜੇਗੀ। ਇਹਨੂੰ ਅੱਜ ਵੇਈਂਪੂਈ ਦੇ ਉੱਥੇ ਨਾਕੇ ਦੇ ਉੱਤੇ ਰਾਉਂਡ ਅਪ ਕੀਤਾ ਗਿਆ।
ਜੀ।
ਸਰ ਮੁੱਖ
ਨਹੀਂ ਪਤਾ ਵਜ੍ਹਾ ਜਿਹੜੀ ਹੈ, ਵਿੱਕੀ ਨੂੰ ਪਤਾ ਕਿ ਕਿਉਂ ਮਾਰਿਆ, ਕੀ ਕਿਸੇ ਦੇ ਕਹਿਣ ਤੇ ਮਾਰਿਆ ਜਾਂ ਕੋਈ ਹਾਈ ਮਤਲਬ ਕੰਟਰੈਕਟ ਕਿਲਿੰਗ ਸੀ ਜਾਂ ਕੋਈ ਉਹਦੀ ਆਪ ਦੀ ਰੰਜਿਸ਼ ਸੀਗੀ। ਉਹ ਵਿੱਕੀ ਨੂੰ ਜਦੋਂ ਫੜਾਂਗੇ ਉਦੋਂ ਹੀ ਪਤਾ ਲੱਗੇਗਾ। ਇਹ ਇਹਨੂੰ ਨਾਲ ਲੈ ਕੇ ਗਿਆ ਸੀਗਾ ਵਿੱਕੀ, ਇਹ ਗੱਡੀ ਡਰਾਈਵ ਕੀਤੀ ਸੀ ਇਹਨੇ।
ਦਾ ਵੈਪਨ ਕਿਹੜਾ ਯੂਜ਼?
ਵੈਪਨ ਦੇ ਬਾਰੇ ਇਹਨੂੰ ਨਹੀਂ ਪਤਾ, ਦੋਨੋਂ ਵੈਪਨ ਉਹਦੇ ਕੋਲ ਹੀ ਹੈ। ਇਹ ਡਰਾਈਵ ਕਰ ਰਿਹਾ ਸੀ, ਅਰਸ਼ ਨਾਲ ਸੀ, ਅਰਸ਼ ਡਰਾਈਵ ਕਰ ਰਿਹਾ ਸੀ ਗੱਡੀ।
ਅਦੋਂ ਇਨਸੀਡੈਂਟ ਹੁੰਦਾ।
ਸਰ, ਮੇਨ ਅਕਿਊਜ਼
ਅਕਿਊਜ਼ ਤਾਂ ਸਾਰੇ ਹੀ ਹੈ ਜੀ, ਚਾਰ ਸ਼ਾਮਲ ਤਾਂ ਚਾਰੋਂ ਹੀ ਸੀ, ਪਰ ਜਿਹੜਾ ਮੇਨ ਅਕਿਊਜ਼ਡ ਹੈ, ਜਿਹਨੂੰ ਸਾਰੀ ਜਿਹੜੀ ਵਿਉਂਤਬੰਦੀ ਕੀਤੀ ਜਾਂ ਜਿਹਨੇ ਸਾਰੀ ਕ੍ਰਾਈਮ ਜਿਹੜੀ ਰਚਨਾ ਰਚੀ ਹੈ ਜਾਂ ਸਾਜ਼ਿਸ਼ ਕੀਤੀ ਹੈ, ਉਹ ਵਿਕਰਮਜੀਤ ਸਿੰਘ ਏਲੀਅਸ ਵਿੱਕੀ ਹੈ, ਜਿਹਦੇ ਖਿਲਾਫ ਗਿਆਰਾਂ ਵੱਖ-ਵੱਖ ਧਾਰਾਵਾਂ ਦੇ ਪਰਚੇ ਦਰਜ ਹੈ।
ਕੀ ਇਹਨੇ।